ਮੰਮੀ ਮਾਤਾ ਜੋ ਵੀ ਕਹਿਣਾ ਹੋਗਾ ਵੀ ਹਜ਼ਾਰ ਹਜ਼ਾਰ ਨੂੰ ਪਿੰਡ ਚ ਵਿਕਦੀ ਤੂੰ ਮੇਰੀ ਮਾਂ।
ਟਾਈਮ ਨਾਲ ਕੱਲੇ ਨੂੰ ਸੋਚੀ ਦੇ।
ਲੈ ਸਾਡੀ ਮਾਂ ਨੂੰ ਕਦੋਂ ਤੂੰ ਕਿਸੇ ਦੇ ਥੱਲੋਂ ਕੱਢ ਕੇ ਲਿਆ, ਮੈਂ ਤਾਂ ਸਿੱਧਾ ਹੋਣਾ ਚਲਿਆ ਕੱਲ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
जब हम आएंगे गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ।
ਤੇ ਅੱਜ ਇਹ ਚੱਲਣੇ ਆਪਣੀਆਂ ਮੁੱਛਾਂ ਕਟਵਾਉਣ ਸਿੱਧਾ ਦੇਸੀ ਚ।
ਆਹੋ,
ਮੰਮੀ ਦੇ ਵੀ ਇੱਕ ਜਾੜ ਲਵਾਉਣੀ ਆ। ਕਿਹੜੀ ਮੰਮੀ ਤੇਰੇ ਕਿਹੜੀ ਜਾੜ ਲਵਾਉਣੀ ਆ?
ਦੋ ਲਵਾਉਣੀਆਂ ਨੇ ਮੂਹਰਲੀਆਂ।
ਕਿਹੜੀਆਂ ਮੂਹਰ ਨੇ ਦੋ? ਅਕਲ ਹੈਗੀ?
ਕਿਉਂ?
ਅਕਲ ਜਾੜ ਮਤਲਬ ਅਕਲ ਜਾੜ ਕਹਿਣਾ।
ਦੇਖਿਆ, ਆਏ ਨਾ ਬੰਦਾ ਪੂਰਾ ਧਿਆਨ ਰੱਖਦਾ। ਮਜਾਲ ਆ ਆਪਦੇ ਕੰਟੈਂਟ ਨੂੰ ਮਾੜਾ ਜਿਹਾ ਵੀ ਫਿੱਕਾ ਪੈਣ ਦੇ ਦੇ, ਮੂੰਹ ਤੇ ਵਾਲ ਆਉਣ ਦੇ ਦੇ। ਮਜਾਲ ਹੈ ਆਈਬ੍ਰੋ ਜਾਂ ਅਪਰ ਲਿਪਸ ਤੇ ਵਾਲ ਵੀ ਆਉਣ ਦੇ ਦੇ, ਕਿਉਂਕਿ ਇਹਨੂੰ ਪਤਾ Tik-Tok ਤੇ ਜੋ ਦਿਖਤਾ ਹੈ ਵਹੀ ਬਿਕਤਾ ਹੈ। ਸਾਰੀ ਸਾਰੀ ਰਾਤ ਇਹਦੀ ਘਰ ਵਾਲੀ ਮਿਹਨਤ ਕਰਦੀ ਹੈ Tik-Tok ਤੇ ਬੈਠ ਕੇ, ਹਨਾ, ਫਿਰ ਐਂ ਥੋੜਾ ਉਹਦੀ ਗਲੈਮਰ 'ਚ ਕਮੀ ਆਉਣ ਦੇ ਦੂਗਾ। ਬਾਕੀ ਨਾ ਆਪਦੀ ਘਰ ਵਾਲੀ ਦਿਖਾ ਦਿਖਾ ਕੇ ਤੇ ਲੋਕਾਂ ਤੋਂ ਲਾਹਨਤਾਂ ਲੈ ਲੈ ਕੇ ਇਹਦੀ ਵੀ ਅਕਲ ਹੀ ਚਲੀ ਗਈ। ਆਹ ਦੇਖ ਲਓ ਉਹਦੀ ਮਾਂ ਨੂੰ ਕਿਵੇਂ ਬੋਲੀ ਜਾਂਦਾ। ਪਰ ਇੱਕ ਗੱਲ ਹੈ, ਆਪਦੇ ਮਾਂ ਪਿਓ ਦੀ ਰਿਸਪੈਕਟ ਕਿਵੇਂ ਕਰਨੀ ਆ ਇਹ ਤੈਨੂੰ ਬਹੁਤ ਅਕਲ ਆ। ਕਦੇ ਨਹੀਂ ਤੂੰ ਆਪਦੇ ਮੰਮੀ ਪਾਪਾ ਨੂੰ ਮੰਦਾ ਬੋਲਿਆ, ਇਹ ਗੱਲ ਤੇਰੀ ਮੰਨਣ ਵਾਲੀ ਆ।
ਤੁਹਾਡੇ ਨਾਲ ਤਾਂ ਵੱਧ ਅਕਲ।
ਜਾਣਦਾ ਕਿੰਨੀ ਕਾ
ਆਹੋ, ਤੁਹਾਡੇ ਨਾਲ ਵੱਧ।
ਕਿੰਨੀ ਕਾ। ਚਲੋ ਫਿਰ ਮੱਝ ਦਾ ਮੂੰਹ ਪੀ ਕੇ ਦਿਖਾਓ।
ਤੁਸੀਂ ਆਪ- ਗੋਹਾ ਸਾਰਾ ਆਪਣੀ ਸ਼ਰਟ ਤੇ ਲਾ ਲਓ, ਹੁਣੇ ਪੀ ਲੂੰਗਾ।
ਸੁੱਖਣਾ ਮੁੱਛਾਂ ਸੱਚੀ ਜਦੋਂ ਤੇ ਰਵੀ ਕਿ ਜਿੰਨੀਆਂ ਮੁੱਛਾਂ ਤੁਹਾਡੇ ਆਈਆਂ ਵੀ।
ਚਲੋ ਗੋ ਗੋ ਗੋਹਾ ਚੱਕ ਕੇ ਆਪਣੀ ਸ਼ਰਟ ਤੇ ਲਪੇਟ ਦੋ, ਮੈਂ ਨਾਲੇ ਹੁਣ।
ਮੈਂ ਕੋਲ ਵੇੜਾ ਤੁਰਦੇ ਲੱਗੋ।
ਆ ਇਹਦੀ ਬੋਲਚਾਲ ਦੇਖ ਲਓ ਕਿੰਨਾ ਸੱਭਿਅਕ ਆ, ਹਨਾ। ਮੁੜ ਕੇ ਇਹਦੀ ਜਾਤੀ ਦੇ ਸਰਟੀਫਿਕੇਟ ਕੱਢ ਕੇ ਦਿਖਾਈ ਜਾਂਦਾ ਹੁੰਦਾ ਡੰਗਰ ਕਿਸੇ ਥਾਂ ਦਾ। ਲੋਕ ਤੈਨੂੰ ਪਰਸਨਲ ਥੋੜਾ ਕਹਿੰਦੇ ਆ, ਇਹੋ ਜਿਹਾ ਕੁਝ ਬੋਲ ਬੋਲ ਕੇ ਤੇ ਤੂੰ ਆਪ ਹੀ ਦੱਸ ਦੇਣਾ ਵੀ ਤੁਸੀਂ ਕੌਣ ਹੁੰਨੇ ਹੋ। ਕਿਹੜਾ ਬੰਦਾ ਯਾਰ ਦੁਨੀਆ ਤੇ ਜਿਹੜਾ ਆਪਦੀ ਵਾਈਫ ਨੂੰ ਐਂ ਕਹਿੰਦਾ ਹੋਊਗਾ ਮੂਤ ਪੀ ਲਾ, ਗੋਹਾ ਖਾ ਲਾ। ਸੀਰੀਅਸਲੀ ਤੂੰ ਆਪਣੇ ਆਪ ਨੂੰ ਇਨਫਲੂਐਂਸਰ ਸਮਝਦਾ? ਤੇਰੇ ਵਰਗੇ ਨੂੰ ਤਾਂ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ।
ਫਾਈਨਲੀ ਅਸੀਂ ਧੂਰੀ ਪਹੁੰਚ ਗਏ ਹਾਂ। ਮਿਸਟਰ ਉਹਨੇ ਮੈਨੂੰ ਇੱਥੇ ਉਤਾਰ ਦੂ, ਇਹਨਾਂ ਨੇ ਕੋਈ ਜਾਣਾ ਕੰਮ। ਅੰਦਰ ਤਾਰ ਕੇ ਆਉਂਗੀ ਕਿ ਤੋਰ ਕੇ ਭੇਜੂਗੀ?
ਤੋਰ ਕੇ
ਤੋਰ ਤੋਰ ਕੇ ਨਹੀਂ ਜਾਂਦੀ ਹੈਗੀ ਮੈਂ, ਛੱਡ ਕੇ ਆਏ ਉੱਥੇ।
ਠੀਕ। ਓਕੇ, ਛੱਡਿਆ।
ਅੱਜ ਮੈਂ ਇਕੱਲੀ ਨਹੀਂ ਤਾਂ ਅਸੀਂ ਆਪਣੀ ਪਲਟਣ ਆਉਂਦੇ ਨੇ, ਮੈਂ, ਮੰਮੀ, ਛੋਟੀ
ਲੈ ਡੱਠ ਹੈ ਕਮਲੀ ਆ, ਤੁਸੀਂ ਸੁਣ ਲਿਆ ਧਿਆਨ ਨਾਲ, ਕਹਿੰਦੀ ਅੰਦਰ ਟਾਰ ਤੇ ਆਉਂਗੇ ਤੇ ਇੱਥੇ ਹੀ ਟਾਰੋਂਗੇ। ਕਮਲੀ, ਤੈਨੂੰ ਇਹ ਗੱਲਾਂ ਪੁੱਛਣ ਦੀ ਲੋੜ ਆ? ਜਿਹੜੇ ਹਿਸਾਬ ਨਾਲ ਤੂੰ ਇਹਨੂੰ ਇੰਨੇ ਪਲੇਟਫਾਰਮਾਂ ਤੋਂ ਕਮਾਈ ਕਰਕੇ ਦਿੰਨੀ ਆ ਨਾ, ਉਸ ਹਿਸਾਬ ਨਾਲ ਤਾਂ ਇਹ ਜਿਹੜੇ ਪਾਸੇ ਤੂੰ ਸੌਂਨੀ ਆ ਬੈੱਡ ਤੇ, ਉੱਥੋਂ ਤੱਕ ਸੜਕ ਬਣਾ ਲੂਗਾ ਤੇ ਉੱਥੋਂ ਤੱਕ ਕਾਰ ਤੇ ਛੱਡ ਕੇ ਆਇਆ ਕਰੂ। ਜਿਹੜੇ ਹਿਸਾਬ ਨਾਲ ਤੁਸੀਂ ਸਾਰੀ ਸਾਰੀ ਰਾਤ Tik-Tok ਤੇ ਲਾਈਵ ਬਹਿੰਦੇ ਹੋ, ਉਸ ਹਿਸਾਬ ਨਾਲ ਇਹਨੂੰ ਇੱਕ ਹੋਰ ਰਾਏ ਦੇ ਦੇ, ਤੁਸੀਂ ਓਨਲੀ ਫੈਨਸ ਤੇ ਵੀ ਆ ਜਾਓ। ਉਹ ਕਿਉਂ ਛੱਡਿਆ ਗਾ? ਜਦੋਂ ਬੈਂਡ ਸੈਟਾਂ ਵੀ ਤੁਸੀਂ ਇੰਡੀਆ ਦੀਆਂ ਚਲਾ ਲੀਆਂ ਤੇ ਫਿਰ ਓਨਲੀ ਫੈਨਸ ਕਾਹਤੋਂ ਛੱਡ ਰੱਖਿਆ ਕਮਲੀਏ? ਉਹਦੇ ਤੇ ਵੀ ਮਾਰ ਹੀ ਲਓ ਹੱਥ ਹੁਣ। ਆਏ ਆ ਨਾ, ਜਿਹੜੀ ਓਨਲੀ ਫੈਨਸ ਤੋਂ ਕਮਾਈ ਹੋਊਗੀ ਉਹਦੇ ਨਾਲ ਫਿਰ ਇਹ ਹੋਰ ਜ਼ਮੀਨ ਲੈ ਲੂਗਾ, ਫਿਰ ਪਿੰਡ ਵਾਲੇ ਤੁਹਾਡੇ ਤੇ ਹੋਰ ਮੱਚਣਗੇ। ਆਏ ਐ ਵਧੀਆ ਗੱਲ ਆ, ਤੁਸੀਂ ਨਾ ਪਿੰਡ ਵਾਲਿਆਂ ਨੂੰ ਮਚਾ ਕੇ ਰੱਖੋ, ਚਾਹੇ ਓਨਲੀ ਫੈਨਸ ਦੀ ਕਮਾਈ ਤੋਂ ਸਹੀ।
ਤੇ ਤੇ ਮੰਮੀ ਤਿਆਰੀ ਕਰ ਰਹੀ ਆ ਤੜਕੇ ਦੀ। ਬਸ ਮੈਂ ਨਾਲ ਹੀ ਉਨੇ ਟਾਈਮ 'ਚ ਤੜਕਾ ਲੱਗ ਜੂ, ਉੱਧਰ ਸਾਡੀ ਬਣ ਜੂ ਕੌਫੀ। ਅੱਗ ਮੈਂ ਘੱਟ ਹੀ ਪਾਈ ਹੈ।
ਆ ਗਏ ਤੇ ਅਸੀਂ ਅੱਜ ਕੁੱਤੇ ਭਗਾਈ ਕਰਕੇ। ਇੱਧਰ ਡੈਡੀ ਲੱਗਿਆ ਕਣਕ ਪਾਉਣ। ਜੀ ਬੌਸ, ਕੈਸੇ ਹੋ?
ਆਹ ਦੇਖ ਲਓ, ਜਿੱਥੇ ਨੂੰਹ ਪੁੱਤ ਸਾਰੀ ਸਾਰੀ ਰਾਤ Tik-Tok ਤੇ ਲਾਈਵ ਬੈਠੇ ਰਹਿਣ ਨਾ, ਉੱਥੇ ਫਿਰ ਮਾਂ ਪਿਓ ਲਾਏ ਹੁੰਦੇ ਦਿਹਾੜੀਆਂ ਵਾਂਗੂ ਕੰਮ ਕਰਨ। ਆਹ ਦੇਖ ਲਓ, ਉਹਦੇ ਪਿਓ ਦਾ ਹਾਲ ਦੇਖ ਲਓ ਤੁਸੀਂ, ਦਿਹਾੜੀ ਵਾਲੇ ਬੰਦੇ ਤੋਂ ਵੀ ਭੈੜਾ ਹੋਇਆ ਪਿਆ ਉਹਦਾ ਹਾਲ। ਠੀਕ ਹੈ, ਉਹ ਬੀੜੀਆਂ ਪੀਂਦਾ, ਤੁਸੀਂ ਕਹਿੰਦੇ ਰਹਿੰਦੇ ਹੋ, ਪਰ ਇੰਨੀ ਵੀ ਨਾ ਦੁਰਗਤੀ ਕਰੋ ਵਿਚਾਰੇ ਦੀ। ਐਨਾ ਵੀ ਨਹੀਂ ਉਹ Tik-Tok ਤੋਂ ਤੇਰੀ ਵਾਲੀ ਕਮਾਉਂਦੀ ਵੀ ਤੂੰ ਉਹਦੇ ਪਿਓ ਨੂੰ ਵਿਹਲਾ ਹੀ ਬਹਾ ਸਕੇ। ਐਂ ਕਰ ਫੇਰ ਤਾਂ ਨਾਲ ਇੱਕ ਓਨਲੀ ਫੈਨਸ ਵੀ ਸ਼ੁਰੂ ਕਰਾ, ਲਾਹਨਤ ਆ ਤੇਰੇ ਤੇ।
ਪਾਉ ਹੁਣ ਤੇ ਤੈਨੂੰ ਐ ਕਹਣੀ ਮੰਮੀ ਵੀ ਤੈਨੂੰ ਹੀ ਰੱਖਣਾ, ਬਾਪ ਤਾਂ ਮੇਰਾ ਬੇਲਖਣਾ।
ਹੋਰ ਕੋਤੀ ਵੀ ਮੈਂ ਮੈਂ ਹੁਣ ਬੁਖਾਰ ਚੜੇ ਚੜਾਈ ਗੋਲੀਆਂ ਉਹ ਚੁੱਕੇ ਆਈਆਂ ਰੋੜੀਆਂ।
ਕੀ ਉਹ ਤੂੰ ਤਾਂ ਪੰਗੇ ਲੈਨੀ ਆ ਬਿਨਾਂ ਮਤਲਬ ਤੋਂ।
ਹੋਰ ਪੰਗੇ ਲੈਣੀ ਲੈ।
ਹਾਂ, ਤੇਰੀ ਮੰਮੀ ਨੂੰ ਤਾਂ ਜਵਾਨੀ ਤੋਂ ਨਹੀਂ ਪਸੰਦ ਤੇਰਾ ਡੈਡੀ, ਐਵੇਂ ਨਹੀਂ ਇਹਨੇ ਉਹਦਾ ਮੰਜਾ ਦਰਵਾਜ਼ੇ 'ਚ ਢਵਾ ਰੱਖਿਆ ਤੇ ਆਪ ਅੰਦਰ ਪੈਂਦੀ ਹੈ।
ਇਹ ਬੁਖਾਰ ਤਾਂ ਹੀ ਕਰਦਾ ਹੁਣ ਮੈਨੂੰ ਦੋ ਤਿੰਨ ਦਿਨ ਚੜਦਾ ਰਿਹਾ, ਮੈਨੂੰ ਪਤਾ। ਜਾਂ ਡੈਡੀ ਲੈ ਜਾ ਮੰਮੀ ਨੂੰ ਇੱਕ ਦਿਨ ਉੱਪਲੀ ਵਾਲੇ ਤੇ ਹੈ। ਚੱਲ ਕੱਲ ਨੂੰ ਚੱਲਦੇ ਆ।
ਆਂਟੀ, ਜਿਹੜੇ ਹਿਸਾਬ ਨਾਲ ਤੂੰ ਉਹਦੇ ਕਮੈਂਟ ਕਰਨ ਵਾਲਿਆਂ ਨੂੰ ਬਦ ਦੁਆਵਾਂ ਦਿੱਤੀਆਂ ਸੀ, ਸਾਨੂੰ ਤਾਂ ਐਂ ਲੱਗਿਆ ਵੀ ਰੱਬ ਤੇਰੇ ਨਾਲ ਸੋਫੇ ਤੇ ਬੈਠਾ ਹੁੰਦਾ। ਕੀ ਗੱਲ ਆਂਟੀ, ਸੁਖੀ ਹੈ ਹੀ ਨਹੀਂ ਤੂੰ, ਢਿੱਲੀ ਜਿਹੀ ਬਾਹਲੀ ਰਹਿੰਦੀ ਐ। ਜਿਹੜੇ ਹਿਸਾਬ ਨਾਲ ਆਂਟੀ ਤੂੰ ਉਹਦੇ ਬਦਦੁਆਵਾਂ ਦਿੱਤੀਆਂ ਸੀ, ਮੈਨੂੰ ਤਾਂ ਐਂ ਲੱਗਿਆ ਰੱਬ ਨਾਲ ਸਿੱਧੀ ਗੱਲਬਾਤ ਹੈ ਤੇਰੀ ਤੇ ਚੰਗੀ ਭਲੀ ਹੋਏਗੀ, ਪਰ ਮੈਨੂੰ ਲੱਗਦਾ ਇਹ ਉਲਟੀ ਹੋ ਗਿਆ ਕੰਮ। ਜਿਹੜੀਆਂ ਬਦਦੁਆਵਾਂ ਤੂੰ ਉਹਦੇ ਲੋਕਾਂ ਨੂੰ ਦਿੱਤੀਆਂ ਸੀ, ਮੈਨੂੰ ਲੱਗਦਾ ਉਹ ਤੈਨੂੰ ਹੀ ਲੱਗ ਗਈਆਂ। ਤੂੰ ਤਾਂ ਆਂਟੀ ਸਿਆਣੀ ਸੀ, ਤੂੰ ਤਾਂ ਸਿਆਣੇ ਦੀ ਗੱਲ ਸੁਣੀ ਹੋਊਗੀ। ਸਿਆਣੇ ਕਹਿੰਦੇ ਹੁੰਦੇ ਵੀ ਬਦਦੁਆਵਾਂ ਨਹੀਂ ਦੇਣੀਆਂ ਚਾਹੀਦੀਆਂ ਕਿਸੇ ਨੂੰ, ਆਪ ਤੇ ਹੀ ਪੈ ਜਾਂਦੀਆਂ। ਕਰਮਾ is a bitch, ਸੁਣਿਆ ਆਂਟੀ ਕਦੇ? ਪਲਟ ਕੇ ਡੰਗ ਮਾਰਦਾ ਕਰਮਾ ਦਾ, ਇਹੋ ਜਿਹੀ ਚੀਜ਼ ਆ ਆਂਟੀ।
ਕੰਮ ਚ
ਤੇਰੀ ਨੂੰਹ ਦਿਮਾਗ ਘੱਟ ਖਾ ਲੇ ਉਹੀ ਬਹੁਤ ਹੈ, ਸਾਰਾ ਤਾਂ ਖਾ ਗਈ ਦਿਮਾਗ ਮੇਰਾ।
ਜੇ ਹੋਊਗਾ ਤਾਂ ਹੀ ਖਾਊਂਗੀ, ਤਾਂ ਖਾਲੀ ਦਾ ਪਿਆ, ਖਾਲੀ ਨੂੰ ਕੀ ਖਾਣਾ।
ਇਹ ਗੱਲ ਕਿਹਦਾ ਖਾਲੀ ਆ ਕਿਹਦਾ ਨਹੀਂ।
ਜਿਹੜੇ ਹਿਸਾਬ ਨਾਲ ਤੈਨੂੰ ਬਹੁਤ ਜ਼ਿਆਦਾ ਬੋਲਣ ਦੀ ਅਕਲ ਤੇ ਮੈਨਰਸ ਆ ਨਾ, ਉੱਥੋਂ ਇਹ ਪਤਾ ਲੱਗ ਜਾਂਦਾ ਵੀ ਦਿਮਾਗ ਤਾਂ ਤੇਰਾ ਖਾਲੀ ਆ। ਹੁਣ ਇਹ ਨਹੀਂ ਪਤਾ ਵੀ ਤੇਰੀ ਵਹੁਟੀ ਨੇ ਖਾਧਾ ਕਿ ਜਮਾਂਦਰੋਂ ਹੀ ਆਏ ਆ। ਜਿਹੜੇ ਹਿਸਾਬ ਨਾਲ ਤੇਰੀ ਮੰਮੀ ਚੰਟ ਆ ਨਾ, ਉਸ ਹਿਸਾਬ ਨਾਲ ਤੇਰਾ ਦਿਮਾਗ ਇੰਨਾ ਬੁੱਝ ਚਾਹੀਦਾ ਨਹੀਂ ਸੀਗਾ। ਇੰਨੀਆਂ ਚਲਾਕ ਬੁੜੀਆਂ ਦੇ ਬੱਚੇ ਤਾਂ ਬਹੁਤ ਚਲਾਕ ਹੁੰਦੇ ਆ, ਤੇਰੇ 'ਚ ਪਤਾ ਨਹੀਂ ਕਿਹਦੇ ਗੁਣ ਆ ਗਏ।
ਜੇ ਤੁਹਾਨੂੰ ਦਾਰੂ ਦੀ ਬੋਤਲ ਦੇ ਵਿੱਚ ਦੁੱਧ ਪਾ ਕੇ ਦਿੱਤਾ ਜਾਵੇ, ਦਾਰੂ ਸਮਝ ਕੇ ਪੀਆ ਕਰੋ ਜੀ ਉਹਨੂੰ। ਹੈ ਹੈ ਡੈਡੀ, ਫਿਰ ਪੀਤਾ ਜਾਊ? ਨਹੀਂ ਨਹੀਂ, ਦਾਰੂ ਬੰਦ ਕੀਤੀ ਜਾਵੇ ਜੇ ਉਹਦੀ ਜਗ੍ਹਾ ਤੇ।
ਕਿਉਂ ਆਪਦੇ ਡੈਡੀ ਤੋਂ ਪੁੱਛੀ ਜਾਂਦਾ? ਤੈਨੂੰ ਇੰਨਾ ਕੁ ਤਾਂ ਪਤਾ ਹੀ ਹੋਊਗਾ ਬੁੱਝ ਦਿਮਾਗ। ਜੇ ਇਹ ਤੇਰੀ ਕਮਾਈ ਵਾਲੀ ਮਸ਼ੀਨ ਤੇਰੀ ਘਰ ਵਾਲੀ ਦੀ ਥਾਂ ਤੇ Tik-Tok ਤੇ ਤੈਨੂੰ ਲਾਈਵ ਬਿਠਾਇਆ ਹੋਵੇ, ਤੈਨੂੰ ਲੱਗਦਾ ਵੀ ਤੈਨੂੰ ਕੋਈ ਵਿਊ ਆਊਗਾ? ਜਾਂ YouTube ਤੇ ਤੇਰੀ ਘਰ ਵਾਲੀ ਤੇਰਾ ਵਲੌਗ ਬਣਾਉਂਦੀ ਹੋਵੇ, ਤੂੰ ਕੈਮਰੇ ਦੇ ਮੂਹਰੇ ਹੋਵੇਂ, ਤੈਨੂੰ ਲੱਗਦਾ ਵੀ ਤੈਨੂੰ ਕੋਈ ਸਬਸਕ੍ਰਾਈਬ ਕਰੂਗਾ ਜਾਂ ਕੋਈ ਵਿਊ ਮਿਲੂਗਾ ਤੈਨੂੰ? ਫਿਰ ਤੂੰ ਉਹਦੇ ਡੈਡੀ ਨੂੰ ਕਿਉਂ ਪੁੱਛੀ ਜਾਂਦਾ ਵੀ ਦਾਰੂ ਦੀ ਥਾਂ ਤੇ ਦੁੱਧ ਕੰਮ ਕਰ ਜੂਗਾ? ਦੇਖ ਲਾ, ਜੇ ਤੈਨੂੰ ਲੱਗਦਾ ਵੀ ਤੇਰੀ ਘਰ ਵਾਲੀ ਦੀ ਥਾਂ ਤੇ ਤੈਨੂੰ ਕੋਈ ਵਿਊ ਆ ਜਾਊਗਾ, ਫਿਰ ਤਾਂ ਦੁੱਧ ਵੀ ਦਾਰੂ ਦੀ ਥਾਂ ਤੇ ਕੰਮ ਕਰ ਲੂਗਾ। ਬਸ ਇੰਨੀ ਕੁ ਗੱਲ ਆ, ਹੁਣ ਸਮਝ ਲਈ ਆਪੇ।
ਹੈ ਭੈਣ ਦਾ ਸੰਦੀਪ ਕੌਰ ਦਾ, ਕਹਿੰਦੇ ਹੂੰ ਬਿਲਕੁਲ ਇੰਨਾ ਕੋਈ ਨਹੀਂ ਕਰ ਸਕਦਾ ਜਿੰਨਾ ਤੁਸੀਂ ਕਰਦੇ ਹੋ, ਬਹੁਤ ਆ ਜੀ ਜਿੰਨਾ ਕਰ ਰਹੇ ਹੋ ਆਪ ਦਾ ਵੀ ਜ਼ਰੂਰੀ ਹੈ। ਮਤਲਬ ਕਹਿੰਦੇ ਜਿੰਨਾ ਤੁਸੀਂ ਆਪਣੇ ਰਿਲੇਟਿਵਸ ਦਾ ਕਰਦੇ ਹੋ ਉੱਦਾਂ ਕੋਈ ਨਹੀਂ ਕਰਦਾ, ਫਿਰ ਵੀ ਤੁਸੀਂ ਆਪਣੇ ਨਾਲ ਆਪਣੇ ਰਿਲੇਟਿਵਸ ਨੂੰ ਦੇਖਦੇ ਹੋ, ਆਪਣਾ ਵੀ ਜ਼ਰੂਰੀ ਹੈ।
ਹੂੰ ਨਹੀਂ ਨਹੀਂ, ਉਹ ਸਿੱਧੀ ਹਿਸਾਬ ਆ, ਮਤਲਬ ਸਾਡੇ ਕਣੀ ਉਂਗਲ ਕਰਨ ਕਣੀ ਪਹਿਲਾਂ ਤੁਸੀਂ ਆਪ ਕਰ ਲਓ, ਸਾਨੂੰ ਬਾਅਦ ਚ ਦੱਸ ਦਿਓ ਨਾ ਕੀ ਕਰਨਾ।
ਕੋਈ ਗੱਲ ਨਹੀਂ ਭੈਣ ਜੀ।
ਪਹਿਲਾਂ ਤੁਸੀਂ ਆਪ ਸਾਨੂੰ ਕਰਕੇ ਦੱਸ ਦਿਓ ਵੀ ਅਸੀਂ ਇੰਨਾ ਕੁ ਕਰਤਾ, ਫਿਰ ਮੰਨ ਜਾਂਗੇ ਤੁਹਾਨੂੰ। ਅਸੀਂ ਤਾਂ ਜਿੰਨੇ ਕੁ ਜੋਗੇ ਹੈਗੇ ਆਪਦਾ ਕਰੀ ਜਾਂਦੇ ਹੈਗੇ।
ਓਏ ਮੈਨੂੰ ਐਂ ਦੱਸ, ਤੂੰ ਸੱਚੀ ਗਧਾ ਹੈ ਕਿ ਤੇਰੀ ਕੋਈ ਦਿਮਾਗ 'ਤੇ ਸੱਟ ਸੁੱਟ ਵੱਜ ਗਈ? ਉਹ ਤਾਂ ਤੇਰੀ ਪ੍ਰੇਜ਼ ਕਰੀ ਜਾਂਦੀ ਸੀ, ਤੂੰ ਪਤਾ ਨਹੀਂ ਕਿਹੜਾ ਸਟੇਸ਼ਨ ਫੜ ਲਿਆ। ਜਮੇ ਤੂੰ ਵੀ ਸਿਰੇ ਦਾ ਡੰਗਰ ਹੀ ਆ ਬਸ। ਮੈਨੂੰ ਲੱਗਦਾ ਉਦੋਂ ਸਿਰੇ ਦੇ ਡੰਗਰ ਲੋਕ ਐ ਜਿਹੜੇ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਇਹਨਾਂ ਦੇ ਬਲੌਗ ਦੇਖਦੇ ਤੇ ਇਹਨਾਂ ਨੂੰ ਕਮੈਂਟ ਕਰਦੇ ਆ। ਪੰਦਰਾਂ ਦਿਨ ਹੀ ਛੱਡ ਦਿਓ ਇਹਨਾਂ ਨੂੰ ਦੇਖਣਾ, ਇਹਨਾਂ ਦਾ ਦਿਮਾਗ ਸੈੱਟ ਹੋ ਜਾਊਗਾ।
ਕਹਿੰਦੇ ਰਵੀ ਹੁਣ ਇੰਨੇ ਜੋਗਾ ਹੋ ਗਿਆ ਕਿ ਆਪਣਾ ਘਰ ਬਾਰ ਸੰਭਾਲ ਸਕਦਾ। ਕਹਿੰਦੇ ਕੱਲ੍ਹ ਨੂੰ ਤੁਹਾਡੇ ਵੀ ਬੱਚੇ ਹੋਣੇ, ਉਹਨਾਂ ਦੇ ਫਿਊਚਰ ਬਾਰੇ ਵੀ ਤੁਸੀਂ ਸੋਚੋ।
ਉਹਨਾਂ ਦਾ ਤਾਂ ਅਸੀਂ ਸੋਚਿਆ ਨਹੀਂ ਹਾਲੇ ਤੱਕ।
ਨਹੀਂ ਤਾਂ ਦੀਦੀ ਨੇ, ਚਲੋ ਠੀਕ ਹੈ ਦੀਦੀ, ਹਰੇਕ ਦੀ
ਛੇ ਸਾਲ ਹੋ ਜਾਣੇ ਵਿਆਹ ਨੂੰ, ਹਾਲੇ ਤੱਕ ਅਸੀਂ ਆਪਣੇ ਘਰ ਬਾਰ ਤੇ ਉਲਝੇ ਪਏ ਹਾਂ, ਜਵਾਕਾਂ ਦਾ ਤਾਂ ਸੋਚਿਆ ਵੀ ਨਹੀਂ।
ਸਾਲ ਹੋ ਗਏ ਸਾਡੇ ਵਿਆਹ ਨੂੰ।
ਡੰਗਰਾ, ਇੱਥੇ ਘਰ-ਬਾਰ 'ਚ ਹੀ ਉਲਝਿਆ ਰਹਿ ਜਾਏਗਾ ਜਾਂ Tik-Tok ਤੇ ਲਾਈਵ ਬੈਠਾ ਰਹਿ ਜਾਏਗਾ। ਆ ਤੇਰੇ ਜਵਾਕਾਂ ਬਾਰੇ ਕੋਈ ਹੋਰ ਸੋਚ ਜੂਗਾ। ਸੋਚ ਲੈ, ਹਲੇ ਵੀ ਟਾਈਮ ਹੈ।
ਤੇ ਕਈਆਂ ਦੇ ਕਮੈਂਟ ਆਉਂਦੇ ਵੀ ਤੁਸੀਂ ਹੁਣ ਮੈਂ ਬੋਲਣਾ ਚਾਹੁੰਦਾ ਵੀ ਉਹ ਦਿਖਾ ਕੇ ਵੀਡੀਓ ਬਣਾਉਣੇ ਹੋ। ਬਈ ਆ ਸਾਡੀਆਂ ਨਾਰਮਲ ਵੀਡੀਓ ਹੁੰਦੀਆਂ ਨੇ ਸ਼ੂਟਾਂ ਦੇ ਵਿੱਚ, ਤੇ ਉਹ ਜਿਹੜੀਆਂ ਦਿਖਾਉਂਦੀਆਂ ਨੇ ਨਾ ਉਹ ਤੁਹਾਡੀਆਂ ਹੀ ਨੇ। ਮੈਂ ਸਿੱਧੀ ਜਿਹੀ ਗੱਲ ਦੱਸ ਦਿੰਦਾ, ਮੈਨੂੰ ਪਤਾ ਬੋਲਦੇ ਵੀ ਕੌਣ ਹੋਗੇ, ਠੀਕ ਆ। ਸਭ ਤੋਂ ਵੱਧ ਛੱਡੋ ਗੱਲਾਂ ਵੱਧ ਜਾਂਦੀਆਂ ਨੇ ਬਿਨਾਂ ਮਤਲਬ ਤੋਂ ਲਾਇਓ, ਸਾਰੀਆਂ ਤਕੜੇ ਘਰ ਦੀ ਨੇ ਜਿਹੜੇ ਦਿਖਾਉਂਦੀਆਂ ਨੇ, ਤੇ ਉਹਨਾਂ ਨੂੰ ਤੁਸੀਂ ਦੇਖਿਆ ਕਰੋ, ਸਾਨੂੰ ਨਾ ਦੇਖਿਆ ਕਰੋ ਜੇ ਅਸੀਂ ਇਹ ਕੁਝ ਦਿਖਾਉਣਾ, ਠੀਕ ਆ।
ਬਸ ਮੁੱਕਦੀ ਗੱਲ ਇਹ ਆ ਵੀ ਤੂੰ ਮੰਨਣਾ ਨਹੀਂ ਵੀ ਮੈਂ ਜਨਾਨੀ ਦੀ ਕਮਾਈ ਖਾਨਾ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਤੂੰ ਪੰਦਰਾਂ ਦਿਨ ਕੱਲਾ ਵਲੌਗ ਬਣਾਣਾ ਆ, ਨਾ ਆਪਦੀ ਮੰਮੀ ਨੂੰ ਨਾ ਆਪਦੀ ਘਰ ਵਾਲੀ ਨੂੰ, ਦੋਨਾਂ ਨੂੰ ਨਹੀਂ ਵਿੱਚ ਲੈ ਕੇ ਆਉਣਾ ਹੈਗਾ। ਫੇਰ ਦੇਖ ਲਈ ਤੂੰ, ਫੇਰ ਤੈਨੂੰ ਲੱਗ ਜੂਗਾ ਪਤਾ। ਤੂੰ ਤੇ ਤੇਰੇ ਡੈਡੀ ਬਣਾਓ ਵਲੌਗ ਪੰਦਰਾਂ ਦਿਨ। ਤੇਰੀ ਚੰਗਿਆੜ ਨਾ ਵੱਜ ਗਈ ਤਾਂ ਲੋਕ ਆਬਵੀਅਸ ਹੈ ਤੇਰੀ ਘਰ ਵਾਲੀ ਦੇਖਣ ਆਉਂਦੇ ਆ। ਜਦੋਂ ਤੂੰ ਕਮਾਉਣਾ ਆਪਦੀ ਘਰ ਵਾਲੀ ਤੋਂ, ਸਾਰੀ ਸਾਰੀ ਰਾਤ ਉਹਨੂੰ Tik-Tok ਤੇ ਲਾਈਵ ਬਿਠਾਈ ਰੱਖਦਾ, ਫਿਰ ਇਹਨੂੰ ਮੰਨਣ 'ਚ ਕਿਹੜੀ ਸ਼ਰਮ ਆ?
ਲੈ ਕੇ ਆਏ।
ਮਿੰਟਾਂ 'ਚ ਤਾਂ ਇੱਥੇ ਮਾਂ ਦੀ ਕੁੱਖ ਤੇ ਵੀ ਪਹੁੰਚ ਜਾਂਦੇ ਤੁਸੀਂ। ਪਤਾ ਨਹੀਂ ਆ ਪਿੱਛੇ ਜੇ ਕਮੈਂਟ ਆਏ ਪਏ ਤੇ ਕੀ ਕੀ ਕੁਝ ਬੋਲਿਆ। ਉਹ ਸ਼ਰਮ ਕਰ ਲਾ ਤੂੰ, ਤੂੰ ਵੀ ਤਾਂ ਇੱਕ ਆਪਣੀ ਮਾਂ ਦੇ ਢਿੱਡੋਂ ਜੰਮਿਆ। ਤੇਰੀ ਮਾਂ ਵੀ ਤਾਂ ਫਿਰ ਆਈ ਹਜ਼ਾਰ ਹਜ਼ਾਰ ਰੁਪਏ ਨੂੰ ਵਿਕਦੀ ਹੋਣੀ ਹੈ ਪਿੰਡ ਦੇ ਵਿੱਚ, ਜਿਵੇਂ ਤੂੰ ਮੇਰੀ ਮਾਂ ਨੂੰ ਬੋਲਦਾ ਪਿਆ ਸੀ।
ਚਲ ਕੋਈ ਗੱਲ ਨਹੀਂ, ਹਰੇਕ ਦੀ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਅਸੀਂ ਤਾਂ ਇਹੀ ਕਹਿੰਦੇ ਆ।
ਬਈ ਮੈਂ ਤਾਂ ਇਹ ਗੱਲ ਕਹਿਣਾ, ਪਹਿਲਾਂ ਸਾਨੂੰ ਬੋਲਣ ਤੋਂ ਪਹਿਲਾਂ ਨਾ ਤੂੰ ਆਪਣੀ ਮਾਂ ਨੂੰ ਪੁੱਛ ਕੇ ਦੇਖ ਲਈ ਵੀ ਤੂੰ ਵੀ ਮੰਮੀ ਜਾਂ ਮੰਮੀ ਮਾਤਾ ਜੋ ਵੀ ਕਹਿਣਾ ਹੋਗਾ ਵੀ ਹਜ਼ਾਰ ਹਜ਼ਾਰ ਨੂੰ ਪਿੰਡ 'ਚ ਵਿਕਦੀ, ਤੂੰ ਮੇਰੀ ਮਾਂ ਨੂੰ ਕਹਿਣਾ। ਸ਼ਰਮ ਆਉਣੀ ਚਾਹੀਦੀ ਤੈਨੂੰ ਬੋਲਦੇ ਨੂੰ।
ਚਲ ਕੋਈ
ਚੱਲ ਮੰਨ ਲਿਆ ਕਿਸੇ ਨੇ ਕਹਿਤਾ ਹਨਾ ਕਮੈਂਟ ਵਿੱਚ ਆ, ਤੂੰ ਉਹਦੀਆਂ ਗੱਲਾਂ ਨੂੰ ਰਿਪੀਟ ਕਰਕੇ ਕੀ ਸਾਬਤ ਕਰਨਾ ਚਾਹੁੰਦਾ? ਅਸੀਂ ਤਾਂ ਪਹਿਲਾਂ ਹੀ ਡਿਕਲੇਅਰ ਕਰ ਰੱਖਿਆ ਵੀ ਜਿਹੜੇ ਤੁਹਾਡੇ ਫੋਲੋਅਰ ਨੇ ਤੁਹਾਡੇ ਵਰਗੇ ਡੰਗਰ ਨੇ। ਆ ਕਿਸੇ ਨੇ ਤੈਨੂੰ ਬੋਲਿਆ ਸੀ, ਆ ਹੁਣ ਤੂੰ ਉਹਨੂੰ ਰਿਪੀਟ 'ਚ ਬੋਲੀ ਜਾਂਦਾ। ਛੱਡਿਓ ਨਾ ਮਾਵਾਂ ਨੂੰ ਬੋਲਣਾ। ਐਂ ਕਰਿਓ, ਜਦੋਂ ਪੂਰਾ ਜਲੂਸ ਨਿਕਲ ਗਿਆ ਨਾ ਉਦੋਂ ਹਟਿਓ। ਚੱਲ ਮੰਨਦੇ ਆ ਉਹ ਤਾਂ ਡੰਗਰ ਸੀਗਾ ਹਨਾ ਜਿਹਨੇ ਤੈਨੂੰ ਕਮੈਂਟ ਕਰਤਾ, ਉਹ ਤਾਂ ਇਕੱਲੇ ਜਣੇ ਨੇ ਕਮੈਂਟ ਕੀਤਾ ਸੀ। ਆ ਤੂੰ ਕਿੰਨੇ ਜਣਿਆਂ ਨੂੰ ਗੰਦ ਬਕ ਕੇ ਦਿਖਾਤਾ, ਕਿੰਨੇ ਜਣਿਆਂ ਨੇ ਸੁਣਿਆ ਹੁਣ ਤੇਰੇ ਮੂੰਹ ਚੋਂ ਤੂੰ ਗੰਦ ਬਕਿਆਗਾ। ਜੇ ਤੂੰ ਬਹੁਤਾ ਸਿਆਣਾ ਹੈ ਤੂੰ ਤਾਂ ਦਿਮਾਗ ਲਾ ਲਿਆ ਕਰ। ਤੈਨੂੰ ਸੀਰੀਅਸਲੀ ਲੱਗਦਾ ਵੀ ਤੈਨੂੰ ਤੇਰੀ ਮੰਮੀ ਬਾਰੇ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ? ਜੇ ਕੋਈ ਕਿਸੇ ਨੂੰ ਮਾਂ ਦੀ ਗੱਲ ਕੱਢ ਦੇ ਨਾ ਤਾਂ ਬੰਦੇ ਤੋਂ ਮੂੰਹੋਂ ਨਾ ਬੋਲ ਕੇ ਨਹੀਂ ਦੱਸੀ ਜਾਂਦੀ ਹੁੰਦੀ ਵੀ ਇਹਨੇ ਕੀ ਗੱਲ ਕੱਢੀ ਹੈ ਮਾਂ ਦੀ, ਤੇ ਤੂੰ ਬੜਾ ਚੌੜਾ ਹੋ ਹੋ ਦੱਸੀ ਜਾਂਦਾ ਵੀ ਮੇਰੀ ਮੰਮੀ ਬਾਰੇ ਐਂ ਕਹਿੰਦੇ ਆ। ਤੂੰ ਲੋਕਾਂ ਦੀਆਂ ਗੱਲਾਂ ਨੂੰ ਰਿਪੀਟ ਕਰ ਕਰਕੇ ਤਾਂ ਐਂ ਦੱਸੀ ਜਾਂਦਾ ਵੀ ਜਿਵੇਂ ਤੇਰੀ ਮੰਮੀ ਨੂੰ ਪਦਮ ਸ਼੍ਰੀ ਮਿਲਿਆ ਹੋਵੇ। ਕਿੰਨੇ ਮਾਣ ਨਾਲ ਦੱਸੀ ਜਾਂਦਾ ਵੀ ਮੇਰੀ ਮੰਮੀ ਹਜ਼ਾਰ ਹਜ਼ਾਰ 'ਚ ਵਿਕਦੀ ਆ, ਲੋਕ ਕਹਿੰਦੇ ਆ। ਡੰਗਰ ਨਾ ਹੋਵੇ ਕਿਸੇ ਥਾਂ ਦਾ, ਖੋਤਾ ਗਧਾ।
ਟਾਈਮ ਨਾਲ ਕੱਲੇ ਨੂੰ ਸੋਚੀ ਦੇ ਸੋਚੀ ਦੇ।
ਲੈ ਸਾਡੀ ਮਾਂ, ਲੈ ਸਾਡੀ ਮਾਂ ਨੂੰ ਕਦੋਂ ਤੂੰ ਕਿਸੇ ਦੇ ਥੱਲੋਂ ਕੱਢ ਕੇ ਲਿਆ? ਮੈਂ ਤਾਂ ਸਿੱਧਾ ਹੋਣਾ ਚ ਲੈ ਇੱਕ ਵੀ ਕਲਿੱਪ ਨਾ ਕੱਟਿਓ, ਜਾਂ ਫਿਰ ਤੁਹਾਡੇ ਆਪਣੇ ਬਾਪ ਨੂੰ ਪੁੱਛ ਲਈ ਤੇਰੀ ਮਾਂ ਨੂੰ ਕਿਤੋਂ ਕੱਢ ਕੁੱਟ ਕੇ ਤਾਂ ਨਹੀਂ ਲੈ ਕੇ ਆਦੀ ਕਿਸੇ ਦੇ ਥੱਲੋਂ, ਜਿਵੇਂ ਤੂੰ ਮੇਰੀ ਮਾਂ ਨੂੰ ਬੋਲਦਾ ਪਿਆਗਾ। ਸ਼ਰਮ ਕਰ ਲਿਆ ਕਰ ਮਾੜੀ ਮੋਟੀ।
ਸ਼ਾਬਾਸ਼, ਵੱਡਾ ਇਨਫਲੂਐਂਸਰ, ਡੰਗਰ ਕਿਸੇ ਥਾਂ ਦਾ।
ਕਿੱਡੇ ਮਾਣ ਨਾਲ ਦੱਸੀ ਜਾਂਦਾ। ਇੰਨਾ ਗਲਤ ਮਲਤ ਤੂੰ ਇੰਨਾ ਕੈਜ਼ੂਅਲੀ ਬੋਲ ਲੈਣਾ ਆਪਦੀ ਮਾਂ ਬਾਰੇ। ਸੀਰੀਅਸਲੀ ਤੈਨੂੰ ਬਿਲਕੁਲ ਵੀ ਕੋਈ ਸੰਗ ਸ਼ਰਮ ਕੁਛ ਨਹੀਂ ਆਉਂਦਾ ਹੈਗਾ। ਤੂੰ ਆਪਦੀ ਮਾਂ ਬਾਰੇ ਬੋਲੀ ਜਾਂਦਾ ਕਮਲਿਆ, ਤੈਨੂੰ ਪਤਾ ਵੀ ਹੈ ਵੀ ਤੂੰ ਕੀ ਕੁਛ ਬੋਲੀ ਜਾਂਦਾ? ਤੇ ਡੰਗਰਾ ਕਲਿੱਪ ਕਿਹਨੇ ਕੱਟਣੀ ਆ? ਤੇਰਾ ਵਲੌਗ ਆ, ਤੂੰ ਐਡਿਟ ਕਰਨਾ, ਅਸੀਂ ਉਹਦੀ ਕਲਿੱਪ ਕਿਵੇਂ ਕੱਟ ਦਾਂਗੇ? ਆਹ ਕਲਿੱਪ ਤਾਂ ਡੰਗਰਾ ਗਧਿਆ ਖੋਤਿਆ ਤੈਨੂੰ ਕੱਟਣੀ ਚਾਹੀਦੀ ਸੀ। YouTube ਤੇ ਲੋਕਾਂ ਨੂੰ ਕੀ ਪੁੱਛਦਾ? ਇਹ ਗੱਲਾਂ ਤਾਂ ਤੂੰ ਆਦੇ ਪਿੰਡ ਚੋਂ ਪੁੱਛ ਜਾ ਕੇ। ਤੈਨੂੰ ਤਾਂ ਨਹੀਂ ਕਿਸੇ ਨੇ ਡਾਇਰੈਕਟਲੀ ਦੱਸਣਾ, ਤੂੰ ਕਿਸੇ ਹੋਰ ਬੰਦੇ ਦੀ ਡਿਊਟੀ ਲਾ ਜਿਹੜਾ ਤੈਨੂੰ ਪਤਾ ਪੁੱਛ ਪੜਤਾਲ ਕਰਕੇ ਦੇਵੇ, ਸਾਰਾ ਚਾਨਣੀ ਹੋ ਜੇ, ਨਾਲੇ ਆ ਰੋਜ਼ ਰੋਜ਼ ਦਾ ਰੰਡੀ ਰੋਣਾ ਖਤਮ ਹੋਊਗਾ। ਜੇ ਕਿਸੇ ਨੇ ਕੋਈ ਤੇਰੀ ਮਾਂ ਬਾਰੇ ਗੱਲ ਕਹਿਤੀ ਨਾ, ਫਿਰ ਤੂੰ ਹੀ ਮੂੰਹ ਐਂ ਕਰੇਂਗਾ ਜਿਵੇਂ ਗੇਟ 'ਚ ਉਂਗਲ ਆਈ ਹੁੰਦੀ ਆ। ਫਿਰ ਐਵੇਂ ਧਰਤੀ ਤੇ ਘਰੂਟ ਜੇ ਨਾ ਵੱਢੀ ਵੀ ਮੇਰੀ ਮਾਂ ਦੀਆਂ ਪੋਲਾਂ ਖੋਲਤੀਆਂ ਪਿੰਡ ਵਾਲਿਆਂ ਨੇ।
ਚਲੋ ਇੱਥੇ ਕਰਦੇ ਹਾਂ ਇਸ ਵਲੋਗ ਨੂੰ ਐਂਡ। ਜੇਕਰ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਦੇ, ਸਾਡੇ ਚੈਨਲ ਨੂੰ ਕਰਦੇ ਸਬਸਕ੍ਰਾਈਬ। ਹੁਣ ਥੋੜਾ ਆਪਾਂ ਬਿਜ਼ੀ ਚੱਲ ਰਹੇ ਹਾਂ ਕਿ ਤੁਹਾਡੇ ਲਈ ਹੋਰ ਸਰਪ੍ਰਾਈਜ਼ ਹੈ, ਇਸ ਕਰਕੇ ਸਾਡਾ ਟਾਈਮ ਨਹੀਂ ਲੱਗਦਾ ਵਲੋਗ ਸ਼ੂਟ ਕਰਨ ਦਾ। ਤੇ ਛੋਟੇ ਛੋਟੇ ਵਲੋਗ ਆ ਹਫ਼ਤਾ ਇੱਕ ਹੋਰ ਐਡਜਸਟ ਕਰ ਲਓ, ਜਿੱਥੇ ਇੰਨਾ ਕੀਤਾ ਇੱਕ ਹੋਰ ਤੁਹਾਡੇ ਲਈ ਧਮਾਕੇਦਾਰ ਸਰਪ੍ਰਾਈਜ਼ ਆ। ਚਲੋ ਸਾਰਿਆਂ।
ਕੀ ਤਾਂ ਤੁਸੀਂ ਇਹ ਵਲੌਗ ਬਣਾਤਾ ਤੇ ਇਹਦੀ ਮਾਂ ਦੀਆਂ ਹੀ ਪੋਲਾਂ ਪੱਟੀ ਜਾਂਦਾ ਇਹ ਡੰਗਰ ਜਾ, ਅਕਲ ਨਹੀਂ ਸ਼ਕਲ ਨਹੀਂ ਇਹਦੀ। ਨਾਲੇ ਨਾ ਕੋਈ ਜਵਾਕ ਪਲਾਨ ਕਰ ਲਓ, ਮੁੜ ਕੇ ਫਿਰ ਦੀਪ ਮਠਾਰੂ ਵਾਂਗੂ ਸਾਰੀ ਉਮਰ ਗੰਢੇ ਨਾਲ ਰੋਟੀਆਂ ਖਾਈ ਜਾਓਗੇ। ਮੁੜ ਕੇ ਇਹ ਜੇ ਨਾ ਫਿਰ ਡੇਰਿਆਂ 'ਚ ਤੁਰੇ ਫਿਰਦੇ ਹੁੰਦੇ ਆ। ਪਹਿਲਾਂ ਕਹੀ ਜਾਣਗੇ अभी तो हम अपने पैरों पे खड़े होंगे, इसलिए हमने बच्चे का कुछ सोचा नहीं। ਮੈਨੂੰ ਲੱਗਦਾ ਨਾ ਤੈਨੂੰ ਫਿਕਰ ਕੋਈ ਹੋਰ ਆ, ਤੈਨੂੰ ਆਇਆ ਵੀ ਪ੍ਰੈਗਨੈਂਸੀ ਤੋਂ ਬਾਅਦ ਨਾ ਮੇਰੀ ਵਾਈਫ ਦਾ ਗਲੈਮਰ ਘਟ ਜੂਗਾ, ਤਾਂ ਹੀ ਤਾਂ ਫਟਾਫਟ ਤੂੰ ਸਾਰੇ ਪਲੇਟਫਾਰਮਾਂ ਤੇ ਲਾਈਵ ਕਰ ਰੱਖੀ ਆ। ਸਾਰੀ ਸਾਰੀ ਰਾਤ ਸੌਂਦੇ ਨਹੀਂ, ਤੜਕੇ ਬਾਰਾਂ ਵਜੇ ਉੱਠਦੇ ਹੋ। ਵਧੀਆ ਸੱਸਾਂ ਮਿਲੀਆਂ ਤੁਹਾਨੂੰ ਕੰਮ ਕਰਨ ਨੂੰ। ਆਪਦੀਆਂ ਫੈਮਲੀਆਂ ਨਹੀਂ ਸਾਂਭਦੀਆਂ ਲੋਕਾਂ ਤੋਂ, ਪਰ ਇਹਨਾਂ ਨੂੰ ਕਮੈਂਟ ਕਰ ਕਰਕੇ ਮੱਤਾਂ ਦੇਣਗੇ, ਦੀਦੀ ਤੁਸੀਂ ਚੁੱਲ੍ਹਾ ਢਾਲੋ, ਦੀਦੀ ਤੁਸੀਂ ਗੋਬਰ ਗੈਸ ਲਾ ਲਓ, ਵੀ ਜਿਵੇਂ ਆਪ ਨੇ ਗੋਬਰ ਕਰਕੇ ਜਾਣਾ ਹੁੰਦਾ। ਡੰਗਰੋ, ਤੁਸੀਂ ਆਪਦੇ ਘਰ ਸਾਂਭ ਲਓ, ਜੇ ਕੱਲ ਨੂੰ ਤੁਹਾਡੇ ਨੂੰਹ ਪੁੱਤ ਇਹੋ ਜਿਹੀ ਵਲੋਗਿੰਗ ਕਰਨ ਲੱਗ ਗਏ ਫਿਰ ਹੋਰੂੰ ਜੇ ਝੱਕੋਗੇ, ਫੇਰ ਨਾ ਮੂੰਹ ਹੋਰੂੰ ਜਾ ਕਰਿਓ। ਅੱਜ ਤਾਂ ਇਹਨਾਂ ਦਾ ਘਰ ਇਹਨਾਂ ਤੋਂ ਵੀ ਵੱਧ ਸਾਂਭੀ ਜਾਂਦੇ ਹੋ। ਚੱਲ ਛੱਡੋ ਯਾਰ, ਬਹੁਤ ਜ਼ੋਰ ਲਾ ਲਿਆ, ਇਹਨੇ ਨਹੀਂ ਸੁਧਰਨਾ, ਇਹ ਤਾਂ ਕੁੱਤੇ ਦੀ ਪੂਛ ਤੋਂ ਵੀ ਭੈੜੀ ਚੀਜ਼ ਆ, ਡੰਗਰਾਂ ਦਾ ਸਰਦਾਰ ਹੈ ਇਹ। ਚਲੋ ਛੱਡੋ ਯਾਰ, ਪੈਸਾ ਹੈਵੀ ਹੋ ਗਿਆ ਇਹਦੇ ਤੇ। ਹਾਂਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇੱਕ ਇੱਕ ਜਾਣਾ ਜ਼ਰੂਰ ਸ਼ੇਅਰ ਕਰਿਓ। ਤੁਸੀਂ ਮੇਰੀ ਵੀਡੀਓ ਦੇਖ ਲੈਂਦੇ ਹੋ, ਨਾ ਸਬਸਕ੍ਰਾਈਬ ਕਰਦੇ ਹੋ, ਨਾ ਮੇਰੀ ਵੀਡੀਓ ਨੂੰ ਸ਼ੇਅਰ ਕਰਦੇ ਹੋ। ਅੱਜ ਪਲੀਜ਼ ਇੱਕ ਇੱਕ ਬੰਦੇ ਨੂੰ ਜ਼ਰੂਰ ਮੇਰੀ ਵੀਡੀਓ ਸ਼ੇਅਰ ਕਰਿਓ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਕਿਸੇ ਹੋਰ ਵੀਡੀਓ ਨਾਲ, ਬਾਏ।